ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਵੇਂ ਤੁਹਾਨੂੰ ਪਤਾ, ਮਾਘੀ ਮੇਲਾ ਸ੍ਰੀ ਮੁਕਤਸਰ ਸਾਹਿਬ ਵਿਖੇ ਘੋੜਿਆਂ ਦਾ ਮੇਲਾ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਣ ਵਾਲੀ ਆ। ਅੱਜ ਤਰੀਕ ਦਸ ਜਨਵਰੀ ਦੋ ਹਜ਼ਾਰ ਚੌਵੀ। ਰਸ ਬਹੁਤ ਆ, ਤਕਰੀਬਨ ਜਾਨਵਰ ਆਉਣਾ ਅੱਜ ਤੋਂ ਸ਼ੁਰੂ ਹੋ ਗਿਆ ਤੇ ਰਸ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ। ਤੇ ਬਾਬਾ Jita Stud Farm ਦੇ ਜਾਨਵਰ ਮੇਲੇ 'ਚ ਆ ਗਏ ਨੇ, ਪਹਿਲਾਂ ਟਰੱਕ ਭਰ ਕੇ ਆ। ਪਹਿਲਾਂ ਗੱਡੀ 'ਚ ਉਤਰ ਲੈਂਦੇ, ਉਦੋਂ ਬਾਅਦ ਦੇਨੇ ਆਪਾਂ ਜੀ। ਬਸ ਸਹੀ ਆ। ਡਾਲਾ ਪੰਗਾ ਹੋਇਆ ਉਹਦਾ, ਪੰਗਾ ਬੰਪਰ ਲਾਤਾ ਉਹਦਾ।
ਗਰਦਨ ਖੋਲ ਰੱਖੇ।
ਪੂਰੇ ਵਧੀਆ ਜੀ। ਕਹੀ ਲਾ ਲਈ ਸਾਈਡ ਤੇ ਬਾਈ ਫਾਂਸੀ।
ਕਿੱਥੋਂ ਲੈ ਕੇ ਆਏ ਇਹ?
ਆਪਣਾ ਬਾਬਾ Jita Stud Farm ਹੈ ਜੀ, ਰਸੂਲਪੁਰ ਮੱਲਾ ਪਿੰਡ ਹੈ ਜੀ, ਜਗਰਾਉਂ ਦੇ ਨੇੜੇ।
ਖਲੋ ਜਾ ਵੀਰੇ, ਇਹ ਕਿੱਥੋਂ ਲੈ ਕੇ ਆਏ ਆਪਾਂ?
ਪਿੰਡ ਰਸੂਲਪੁਰ ਮੱਲਾ ਜੀ, ਜਗਰਾਉਂ ਦੇ ਨੇੜੇ ਆ, ਜ਼ਿਲ੍ਹਾ ਲੁਧਿਆਣਾ।
ਵੀਰੇ, ਇਹ ਕਿੱਥੋਂ ਆਪਾਂ ਦੂਜਾ ਜਿਹੜੀਆਂ ਆਪਣੇ ਜਾਨਵਰ ਲੈ ਕੇ ਆਏ ਆ?
ਆਪਣਾ ਬਾਬਾ Jita Stud Farm ਹੈ ਜੀ, ਜਗਰਾਉਂ ਦੇ ਨੇੜੇ, ਪਿੰਡ ਰਸੂਲਪੁਰ ਮੱਲਾ ਪੈ ਜਾਂਦਾ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ ਜੀ।
ਠੀਕ ਹੈ, ਠੀਕ ਹੈ। ਅੱਛਾ, ਤੇ ਕਿੰਨੇ ਜਾਨਵਰ ਲੈ ਕੇ ਆਏ?
ਜਾਨਵਰ ਇਹ 'ਚ ਹੈਗੇ ਚੌਦਾਂ ਪੰਦਰਾਂ ਜੀ। ਵੈਸੇ ਫਾਰਮ ਤੇ ਆਪਣੇ ਕੋਲ ਹਰ ਵਕਤ ਚਾਲੀ ਪੰਜਾਹ ਜਾਨਵਰ ਹੁੰਦੇ ਜੀ।
ਹੁਣ ਇਹਦੇ ਵਿੱਚ ਚੌਦਾਂ ਪੰਦਰਾਂ ਅੱਛਾ ਯਾਰ, ਗੱਡੀ ਹੈ ਇਹ, ਟਰੱਕ ਹੈ।
ਚੋ ਇਹਦੇ ਚੌਦਾਂ ਪੰਦਰਾਂ, ਹਾਂਜੀ। ਹਾਂਜੀ ਹਾਂਜੀ।
ਕੈਂਟਰ ਆ ਵੀਰੇ, ਤੇ ਕੈਂਟਰ ਦੇ ਵਿੱਚ ਜਿਹੜੇ ਚੌਦਾਂ ਪੰਦਰਾਂ ਜਾਨਵਰ ਬਾਈ ਮਾਘੀ ਮੇਲੇ ਤੇ ਘੋੜਿਆਂ ਵਾਲੀ ਮੰਡੀ ਦੇ ਵਿੱਚ ਲੈ ਕੇ ਆਏ ਸ੍ਰੀ ਮੁਕਤਸਰ ਸਾਹਿਬ। ਤੁਹਾਨੂੰ ਦੱਸਿਆ ਹੀ ਆ ਵੀ ਬੜੀ ਦੂਰੋਂ ਦੂਰੋਂ ਇੱਥੇ ਜਿਹੜੇ ਲੋਕ ਪਹੁੰਚਦੇ ਆ। ਜਾਨਵਰ ਲੈਣੇ ਉਹ ਵੀ ਹੁੰਦੇ ਆ, ਜੇ ਸਸਤੇ ਲੈਣੇ ਉਹ ਵੀ ਹੁੰਦੇ ਆ, ਠੀਕ ਆ ਨਾ? ਤੇ ਬਾਕੀ ਹੁਣ ਲੱਗੇ ਆ, ਦੇਖਦੇ ਆ ਕਿਹੜੇ ਕਿਹੜੇ ਆਏ ਆ, ਕਿਵੇਂ ਕਿਵੇਂ ਆਏ ਆ, ਠੀਕ ਆ।
ਚੱਲ ਇੱਧਰ ਲੈ, ਇੱਧਰ ਬੈਠ ਹੈਗੀ ਆ।
ਪਾ ਹੱਥ ਵਿੱਚ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਆਪਣੇ ਵਾਲੇ ਚੈਂਪੀਅਨ ਜੈਰਾਜ ਦੀ ਵਿਸ਼ੇਰੀ ਲਾਉਣੀ ਹੈ। ਹਜੇ ਤਿੰਨ ਮਹੀਨਿਆਂ ਦੀ ਹੋਈ ਨਹੀਂ। ਬਾਡੀ ਬੁੱਡੀ ਬਹੁਤ ਚੰਗੀ, ਕੱਦ ਕਰਨ ਵਾਲੇ, ਨਾ ਹੀ ਨਾਲ ਇਹਦੀ ਮਾਂ ਖੜੀ ਹੈ। ਦੁਬਾਰਾ ਫੇਰ ਦੋ ਮਹੀਨਿਆਂ ਤੋਂ ਪੰਜ ਸੱਤ ਦਿਨ ਉੱਪਰ ਗੱਭਣਾ ਤੇ ਸਿਲੇ 'ਚ ਘੋੜੀ ਮੇਟ ਹੋਈ ਹੈ। ਤੁਸੀਂ ਗਿਆਰਾਂ ਦਿਨ ਉਸ ਤੋਂ ਵੱਧ ਉਮਰ ਲਾ ਲਿਓ ਬੱਚੀ ਦੀ। ਮੰਨ ਲਓ ਦੋ ਮਹੀਨੇ ਵੀਹ ਕੁ ਦਿਨਾਂ ਦੇ ਆਸ-ਪਾਸ ਬੱਚੀ ਦੀ ਉਮਰ ਆ। ਬਾਡੀ ਬੁੱਡੀ ਦੇਖੋ ਜਿਵੇਂ ਚਾਰ ਪੰਜ ਮਹੀਨਿਆਂ ਦੀ ਹੁੰਦੀ ਆ। ਦੋ ਪੈਰ ਮਗਰਲੇ ਚਿੱਟੇ ਆ। ਆਹ ਇਹਦੀ ਮਾਂ ਜੀ, ਬਾਹਠ ਇੰਚ ਦੀ, ਦੁਬਾਰਾ ਫੇਰ ਗੱਭਣਾ, ਦੋ ਪੈਰ ਚਿੱਟੇ, ਮੱਥੇ ਬਲੇਜ।
ਵੇਖੋ ਉੱਤਰ ਗਈਆਂ ਬਾਈ ਸ੍ਰੀ ਮੁਕਤਸਰ ਸਾਹਿਬ ਮੰਡੀ ਚ Jita Stud ਫਾਰਮ ਵਾਲਿਆਂ ਦੀਆਂ ਜਿਹੜੀਆਂ ਜਾਨਵਰ ਜਿਹੜੇ ਲਿਆਂਦੇ ਆ ਬਾਈ, ਤੇ ਵਿਖਾਉਣੇ ਤੁਹਾਨੂੰ ਕਿੰਨੇ ਜਾਨਵਰ ਆ ਇਸ ਵਾਰ ਕੈਂਟਰ ਦੇ ਵਿੱਚ।
ਮੰਨਤ ਵਛੇਰੀ ਦਾ ਨਾ ਆ, ਇਹਦੀ ਮਾਂ ਮੰਨਤ ਦੀ।
ਬਾਈ ਜੀ ਕਹਿੰਦੇ ਚੌਦਾਂ ਪੰਦਰਾਂ ਜਾਨਵਰ ਤਾਂ ਦੋ ਤਾਂ ਉੱਤਰ ਗਏ ਆ, ਠੀਕ ਆ।
ਲੈ ਚੱਲ ਮਾਮਾ ਇਹਨੂੰ ਉਧਰ ਨੂੰ।
ਬਾਕੀ ਇਹ ਬੱਚੀ ਵੀ ਬਹੁਤ ਸੋਹਣੀ ਆ ਬਸ਼ੇਰੀ, ਵੇਖੋ ਕਿੱਡੀ ਸੋਹਣੀ, ਇਹ ਵੀ ਸੇਲ ਲੈ ਕੇ ਆਏ ਆ, ਠੀਕ ਆ। ਇਹਦੀ ਮਾਂ
ਆ ਵਛੇਰਾ ਖੜਾ ਬਾਈ ਬਾਂਸੇ ਦਾ, ਲਾ ਵੀ ਬਾਂਸੇ ਆਪਦੇ ਵਾਲਾ ਵਛੇਰਾ।
ਬਾਈ ਲੈ ਕੇ ਆਏ ਆ।
ਲੈ ਚੱਲ ਬਾਈ ਇਹਨੂੰ।
ਖਾਣਾ ਲੈ ਤਾਂ ਸਗੜਾ ਹੋਇਆ ਨਹੀਂ
ਹੈ
ਹਾਂ ਜੀ ਬਾਈ, ਨੁਕਰੀ ਨੁਕਰੀ
ਸਣੇ
ਸਿਆਣੇ ਸਿਆਣੇ।
ਬੱਚੀ ਬਾਈ ਨੇ ਵਾਕਿਆ ਕਹਿੰਦਾ, ਬਾਈ ਕਹਿੰਦਾ ਆਪਣੇ ਕੋਲ ਹਰ ਵੈਰਾਈਟੀ ਹੁੰਦੀ ਹੈ ਨੁਕਰੀ।
ਆ ਆਪਣੇ ਵਾਲੇ ਡਾਇਮੰਡ ਦੀ ਵਛੇਰੀ ਆ, ਸੱਤ ਕੁ ਮਹੀਨਿਆਂ ਦੀ ਹੋਈ ਆ, ਜਮਾ ਆਂਡੇ ਨਾਲ ਦੀ, ਸਪੌਟਲੈਸ ਲਿੱਸੀ ਚਿੱਟੀ ਆ।
ਵੇਖੋ ਆ ਗਈ ਨੁਕਰੀ ਜਮਾ ਬਾਈ, ਐ ਆਂਡੇ ਵਰਗੀ ਆ, ਠੀਕ ਆ ਨਾ। ਬਾਕੀ ਬਾਈਆਂ ਨੇ ਕੋਈ ਇਹ ਨਹੀਂ ਵੀ ਬੜਾ ਆਪਾਂ ਕਈ ਬਾਹਲੀ ਚਮਕਾ ਕੇ ਜੇ ਵੇਚਦੇ, ਬਾਈਆਂ ਨੇ ਜਿਹੋ ਜਿਹੀਆਂ ਘਰੇ ਖੜੀਆਂ ਬਾਈਆਂ ਨੇ ਲੈ ਆਂਦੀਆਂ, ਠੀਕ ਆ ਨਾ। ਤੇ ਬਾਕੀ ਸਾਰੀਆਂ ਜਿੰਨੀਆਂ ਵੀ ਤੁਸੀਂ ਵੇਖ ਰਹੇ ਆ ਥੱਲੇ ਉਤਰ ਰਹੀਆਂ ਸਾਰੀਆਂ
ਇਹਨੂੰ ਬੰਨਿਆ ਉੱਥੇ ਕਰਨ ਬਾਂਸੇ ਬਾਈ, ਬੰਨਦੇ ਇਹਨੂੰ ਹੱਥੀ ਨਾਲ ਇਹਦੇ।
ਬਾਕੀ ਬਾਈਆਂ ਦੀਆਂ ਜਿਹੜੀਆਂ ਛੋਟੀਆਂ ਵਛੇਰੀਆਂ ਉਹ ਜ਼ਿਆਦਾ ਵੀ ਆ, ਨੁਕਰੀ ਵੀ ਆ।
ਇਹ ਆ ਜੀ ਆਲੀਸ਼ਾਨ ਦੀ ਪੋਤੀ ਜੈਸਮੀਨ ਵਛੇਰੀ, ਕਾਲੇ ਬਾਦਲ ਦੀ ਆ, ਗਾਰੰਟੀ ਨਾਲ। ਬਹੁਤ ਚੰਗੀ ਵਛੇਰੀ, ਚੌਕੜੀ ਆ ਜੀ, ਮੱਥੇ ਬਲੇਜ ਆ ਤੇ ਇੱਕ ਪੈਰ ਇਹਦਾ ਚਿੱਟਾ। ਤੇ ਨਾਲ ਖੜੀ ਆ ਜੀ ਡੋਡਾਂ ਵਾਲੇ ਪ੍ਰਿੰਸ ਦੀ ਪੋਤੀ, ਜਮਾਂ ਆਂਡੇ ਨਾਲ ਦੀ, ਉਹ ਵੀ ਚਿੱਟੀ ਆ।
ਬਾਕੀ ਬਾਈ ਜਿਨ੍ਹਾਂ ਨੇ ਲੈਣੀਆਂ ਨੰਬਰ ਬੋਲ ਦਿੱਤਾ ਬਾਈ ਨੇ, ਵੇਖ ਸਕਦੇ ਹੋ।
ਨਵਾਉਣ ਵਾਲੀ ਤੁਹਾਨੂੰ ਹੀ ਪਤਾ ਹੁਣ ਠੰਡ ਬਹੁਤ ਜ਼ਿਆਦਾ, ਸੂਰਜ ਤਾਂ ਦਿਖਦਾ ਹੀ ਨਹੀਂ, ਸੁਪਨੇ 'ਚ ਵੀ ਨਹੀਂ ਆਉਂਦਾ ਸੂਰਜ ਤਾਂ, ਦਿਨੇ ਤਾਂ ਆਉਣਾ ਬਹੁਤ ਦੂਰ ਦੀ ਗੱਲ ਆ।
ਕਾਲੀ ਵੀ ਠੰਡੀ ਆ
ਨੁਕਰੀ ਵਛੇਰੀ ਲਾ ਲਾ ਪਹਿਲਾਂ,
ਝੋਲੀ ਲੋਟ ਕਰ ਲਿਆ ਕਰ ਮਾੜੀ ਜਿਹੀ ਪਹਿਲਾਂ ਝੋਲੀ।
ਦੇਖ ਸਕਦੇ ਆ ਤੁਸੀਂ ਦੋਨੇ ਬੱਚੇ ਚੌਕੜੀਆਂ
ਤੇ ਬਾਕੀ ਬਾਈ ਥੋੜਾ ਜਿਹਾ ਬਚਾ ਕੇ ਸੱਤ ਸੁੱਤ ਤੋਂ ਠੰਡ ਹੈਗੀ ਆ।
ਬੰਨਿਆ ਉਹਨਾਂ ਨੂੰ ਖੁਰਨੀ ਤੇ ਬਾਹਰਲੀ ਤੇ। ਤੇ ਇਹ ਆ ਹੁਣ ਪੰਜ ਕਲਿਆਣ ਵਛੇਰੀ, ਬਹੁਤ ਬਰੀਕੀ ਬਹੁਤ ਆ, ਗਰਦਨ ਗੁਰਦਨ ਦੀ ਲੰਮੀ ਆ, ਲੱਤ ਲੁੱਤ ਨਲੀ, ਲੈਂਥ ਲੁੰਥ ਦਾ ਆਪਾਂ ਕਹਿ ਸਕਦੇ ਹਾਂ ਪੂਰੀ ਟੌਪ ਦੀ ਆ ਵਛੇਰੀ।
ਐ ਕੰਨ ਤੇ ਕੰਨ ਚੜਦਾ।
ਲੈ ਜਾ ਮਾਮਾ ਬੰਨਿਆ।
ਇਹ ਕਿੰਨੇ ਚਿਰ ਦੀ ਬੱਚੀ ਹੈ?
ਆ ਸੱਤ ਕੁ ਮਹੀਨਿਆਂ ਦੀ ਹੈ ਜੀ।
ਅੱਛਾ, ਇਹ ਕਿਹੜੇ ਘੋੜੇ ਦੀ ਬੱਚੀ ਹੈ?
ਬਾਈ ਆਪਾਂ ਪੁਸਕਰੋਂ ਮੰਡੀ ਚੋਂ ਲਈ ਸੀ ਜੀ, ਆਪਾਂ ਇਹਦੀ ਗਾਰੰਟੀ ਨਹੀਂ ਲੈਂਦੇ।
ਅੱਛਾ,
ਜਿਹੜੀਆਂ ਪਹਿਲਾਂ ਗਈਆਂ ਵਛੇਰੀਆਂ ਉਹਨਾਂ ਦੀ ਗਾਰੰਟੀ ਜਿਹਦੀ ਆਪਾਂ ਇੱਕ ਹੈਗੀ ਆ ਬਾਦਲ ਦੀ ਜੀ, ਆਲੀਸ਼ਾਨ ਦੀ ਪੋਤੀ ਆ, ਇੱਕ ਨੁਕਰੀ ਆਪਣੇ ਵਾਲੇ ਡਾਇਮੰਡ ਦੀ, ਇੱਕ ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਆ ਜੀ।
ਉਹ ਕਿਹੜੇ ਬੱਚੇ ਘੋੜੇ ਦੀ? ਅੱਛਾ ਅੱਛਾ,
ਤੇ ਜਿਹੜੀ ਆਹ ਖੜੀ ਆ ਕਾਲੇ ਕਾਂਟੇ ਦੀ ਪੋਤੀ ਆ ਜੀ, ਜੰਗਵੀਰ ਘੋੜੇ ਦੀ ਆ।
ਠੀਕ ਹੈ, ਠੀਕ ਹੈ। ਅੱਛਾ, ਕਾਲੇ ਕਾਂਟੇ ਦੀ।
ਜਿਹਦੀ ਲੈਣ ਦਾ ਆਪਾਂ ਨੂੰ ਪਤਾ ਹੋਊ ਉਹਦੀ ਆਪਾਂ ਡੀਐਨਏ ਤਾਂ ਹੀ ਗਾਰੰਟੀ ਦੇ ਦਾਂਗੇ, ਜਿਹਦਾ ਨਹੀਂ ਪਤਾ ਉਹਦਾ ਅਨਨੋਨ ਦੱਸ
ਆ ਕਾਲੇ ਕਾਂਟੇ ਦੀ ਬੱਚੀ ਹੈ।
ਪੋਤੀ ਆ ਜੀ, ਜੰਗਵੀਰ ਦੀ ਆ, ਜੰਗਵੀਰ ਘੋੜੇ ਦੀ ਘੋਦੀ ਵਾਲੇ।
ਅੱਛਾ, ਜੰਗ ਕਾਲੇ ਕਾਂਟੇ ਦੀ ਪੋਤੀ ਆ।
ਹਾਂਜੀ,
ਅੱਛਾ, ਠੀਕ ਆ। ਤੁਹਾਨੂੰ ਪਤਾ ਹੀ ਆ ਕਾਲੇ ਕਾਂਟੇ ਘੋੜੇ ਦਾ ਨਾਮ ਪੂਰਾ, ਠੀਕ ਆ।
ਮਾਂ ਇਹਦੀ ਮੱਝੂ ਕੇ ਲੈਣ ਦੀ ਸੀ, ਨੀਲੀ ਸੀ ਮੱਝੂ ਕੇ ਲੈਣ ਦੀ।
ਅੱਛਾ, ਮਾਂ ਇਹਦੀ ਮੱਝੂ ਕੇ ਲੈ
ਆਹ ਗਿਆਰਾਂ ਕੁ ਮਹੀਨਿਆਂ ਦੀ ਆ ਵਛੇਰੀ ਜੀ, ਬਹੁਤ ਕੱਦ ਬਹੁਤ ਕੱਢ ਚੱਲੀ ਬੱਚੀ, ਨਕਾਂਦਾ ਹੈ।
ਹਾਂ।
ਆਹ ਰਾਜਹੰਸ ਦੀ ਆ, ਜਲਨੀ ਸਰ ਵਾਲੇ ਦੀ, ਜਲਨੀ ਸਰ ਵਾਲਾ ਘੋੜਾ ਜੀ ਉਹਦੀ ਆ, ਸਾਲ ਕੁ ਦੀ ਹੋਈ ਆ ਬਸ਼ੇਰੀ ਹਜੇ।
ਅੱਛਾ, ਰਾਜ ਹੰਸ ਦੀ। ਅੱਛਾ, ਰਾਜ ਹੰਸ ਘੋੜੇ ਦੀ ਆ ਬੱਚੀ ਆ ਜਿਹੜੀ ਹੁਣ ਤੁਸੀਂ ਦੇਖੋਗੇ ਰਾਜ ਹੰਸ ਘੋੜੇ ਦੀ। ਵੀਡੀਓ ਨੂੰ ਸ਼ੇਅਰ ਕਰੀ ਜਾਓ ਅੱਗੇ ਦੀ ਅੱਗੇ, ਤਾਂ ਜੋ ਜਿਹੜੇ ਸਾਡੇ ਘੋੜਾ ਪ੍ਰੇਮੀ ਵੀਰ ਆ ਉਹਨਾਂ ਤੱਕ ਇਹ ਆਪਣੀ ਵੀਡੀਓ ਪਹੁੰਚ ਸਕੇ। ਆ ਜਾ ਪੁੱਤਰਾ। ਰਾਜ ਹੰਸ ਦੀ ਇਹ ਬੱਚੀ ਆ।
ਇਹ ਚਾਰ ਵੱਡੀਆਂ ਘੋੜੀਆਂ ਖੜੀਆਂ ਜੀ।
ਠੀਕ ਆ, ਤੇ ਉਹ ਅੱਗੇ ਚਾਰ ਘੋੜੀਆਂ ਹੀ ਆ ਹਨਾ।
ਹਾਂ, ਜਿਹੜੀ ਪਹਿਲੇ ਨੰਬਰ ਵਾਲੀ ਉਹ ਤਾਂ ਦੇਵਰਾਜ ਰਣੀਏ ਦੇ ਬੱਚੇ ਤੋਂ ਗੱਭਣ, ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋ ਜਾਣ, ਮਾਰਵਾੜੀ ਆ, ਮਹੂਆ ਰੰਗ ਦੀ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ।
ਠੀਕ ਠੀਕ।
ਵਿਚਾਲਰਲੀ ਆ ਜਿਹੜੀ ਉਹ ਸਾਢੇ ਸੱਤ ਮਹੀਨੇ ਦੀ ਗੱਭਣ ਹੈ ਜੀ, ਨੁਕਰੇ ਘੋੜੇ ਤੋਂ, ਬਾਈ ਮੋੜਾਂ ਵਾਲਾ ਬੱਗੀ ਆ ਘੋੜਾ, ਬੱਗੀ ਦੇ ਕੋਲ ਆ ਨੁਕਰਾ ਘੋੜਾ।
ਅੱਛਾ, ਠੀਕ। ਬਸ ਬਸ
ਉੱਤਰ ਲੈਣ ਤੋਂ ਜੀ ਮੂਹਰੇ ਪੈੜਾ ਐਂ ਘੁਮਾ ਦੇ। ਆ ਮੰਨ ਲਓ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਜੀ ਇਹਦੇ। ਹਾਂਜੀ ਹਾਂਜੀ, ਮਾਰਵਾੜੀ ਦੇ ਮਨ ਲੱਗੀ ਹੋਈ ਹੈ, ਧੌਣ ਧੌਣ ਬਹੁਤ ਜ਼ਿਆਦਾ ਚੰਗੀ ਆ, ਪੇਟਲ ਪੂਟਲ ਪੇਟ ਗਰਦਨ ਕੰਨ ਕੁੰਨ ਬਹੁਤ।
ਤੇ ਇਹ ਕਿਹੜੇ ਘੋੜੇ ਦੀ ਵੀਰੇ?
ਦੇਵ ਆਪ ਦਾ ਨਹੀਂ ਪਤਾ ਜੀ, ਦੇਵਰਾਜ ਰਣੀਏ ਦਾ ਬੱਚਾ ਲੌਂਗੋ ਵਾਲਾ ਪਿੰਡ, ਉਹ ਤੋਂ ਗੱਭਣ ਹੈ ਜੀ।
ਅੱਛਾ ਅੱਛਾ, ਉਹ ਤੋਂ
ਸਤਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ, ਮੰਨ ਲਓ ਸਤਾਰਾਂ ਨੂੰ ਦਿਨ ਪੂਰੇ ਹੁੰਦੇ, ਦਸ ਬਾਰਾਂ ਦਿਨ ਉੱਤੇ ਲੈ ਜਾਣੇ ਨੇ ਜੀ, ਸਰਦੀਆਂ ਦੇ ਦਿਨ ਉੱਤੇ।
ਠੀਕ ਆ, ਠੀਕ ਆ।
ਆਹ ਸਾਢੇ ਸੱਤ ਮਹੀਨਿਆਂ ਤੋਂ ਉੱਪਰ ਗੱਭਣ ਹੈ ਜੀ। ਆਹ ਲਾਲ ਚੰਬੀ ਹੈ ਜੀ।
ਹਾਂ ਹਾਂ।
ਹਾਂਜੀ, ਆਹ ਨੁਕਰੇ ਘੋੜੇ ਤੋਂ ਆ ਜੀ।
ਅੱਛਾ, ਇਹ ਕਿਹੜੇ ਨੁਕਰੇ?
ਆਹ ਮੌੜੀ ਪਿੰਡ ਬਾਈ ਬੱਗੀ ਕੋਲ ਆ ਜੀ ਨੁਕਰਾ ਘੋੜਾ,
ਅੱਛਾ ਅੱਛਾ, ਠੀਕ ਹੈ। ਇਹ ਸਾਢੇ ਸੱਤਾਂ ਮਹੀਨਿਆਂ ਤੋਂ ਵੀ ਉੱਪਰ ਜਿਹੜੀ ਆ ਗੱਭਣ ਆ।
ਗੱਭਣ ਹੈ ਜੀ। ਹਾਂਜੀ,
ਤੇ ਤੇ ਆ ਜਿਹੜੀਆਂ ਦੋਵੇਂ ਇਹ ਤਾਂ ਫਿਰ ਖਾਲੀ।
ਆਹ ਦੋਨੇ ਖਾਲੀ ਆ, ਤਰੇਹਠ ਇੰਚ ਦੀ ਨੁਕਰੀ ਘੋੜੀ ਆ, ਬਸ਼ੇਰੀ ਲਾ ਕੇ ਆਈ ਹੈ ਜੀ ਨੁਕਰੀ, ਤੇ ਨਾਲ ਦੀ ਆਪ ਬਸ਼ੇਰੀ ਢਾਈ ਸਾਲ ਦੀ, ਦੋ ਦੰਦ ਹੋਣ ਲੱਗੀ ਆ।
ਠੀਕ ਠੀਕ ਹੈ।
ਤੇ ਇਹ ਆਪਣੇ ਵਾਲੇ ਘੋੜੇ ਡਾਇਮੰਡ ਦੀ ਆ ਜੀ। ਕਮਾਲਾ ਕਮਾਲਾ
ਆ ਕਿੰਨੇ ਤਰੇਹਠ ਇੰਚ ਕੱਦ ਹੈ?
ਤਰੇਹਠ ਇੰਚ ਹਾਈਟ ਆ ਜੀ, ਨੁਕਰੀ ਹੈ ਜੀ।
ਤਰੇਹਠ ਇੰਚ ਹਾਈਟ ਆ ਨੁਕਰੀ।
ਧੁੱਪ ਧੁੱਪ ਦਾ ਕਰਕੇ ਨਾ ਜਾਨਵਰ ਨਵਾਏ ਨੂੰ ਨਹੀਂ, ਧੁੰਦ ਧੁੰਦ ਪਈ ਜਾਂਦੀ ਸੀ, ਠੰਡ ਵਾਲੀ ਸੀ, ਇੱਕ ਹਵਾ 'ਚ ਠੰਡ 'ਚ ਆਉਣਾ ਸੀ ਕਰਕੇ ਨਵਾਏ ਨਹੀਂ।
ਹਾਂ, ਮਤਲਬ ਠੰਡ ਬਹੁਤ ਜ਼ਿਆਦਾ ਸੀਗੀ। ਹਾਂ,
ਜਿਹੜੀ ਕੁਆਲਿਟੀ ਉਹ ਤਾਂ ਦੇਖਣ ਨੂੰ ਪਤਾ ਚੱਲ ਹੀ ਜਾਂਦੀ ਹੈ ਜੀ, ਜਿਹਨੇ ਦੇਖਣੀ ਆ।
ਵਾਕਿਆ ਗੱਲ ਸਹੀ ਹੈ।
ਆਪਣੇ ਵਾਲੇ ਡਾਇਮੰਡ ਦੀ ਆ, ਦੋ ਦੰਦ ਦੀ ਹੋਈ ਆ ਬੱਚੀ ਹੋਈ। ਹੂੰ,
ਡਾਇਮੰਡ ਦੇ ਬੱਚੀ ਹੈ ਨੀ?
ਬੱਚੀ ਆ ਡਾਇਮੰਡ ਦੀ ਹੈ ਜੀ ਆਹ ਵਾਲੀ।
ਕਿਹੜੀ? ਨਹੀਂ ਨਹੀਂ, ਇੱਕ
ਓਏ ਮੂਹਰੇ ਦੇਖ,
ਛੋਟੀ ਹੈ ਨੀ ਸਾਲ ਸੂਲ ਦੀ।
ਸੱਤ ਕੁ ਮਹੀਨਿਆਂ ਦੀ ਹੈ ਜੀ, ਉਹ ਖੜੀ ਹੈ ਜੀ ਨੁਕਰੀ।
ਤੇ ਟਿੱਕੀ ਹੈ।